Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਉੱਥੇ ਖੜੇ ਆ ਜਮਾ ਹਰਿਆਣੇ ਦੇ ਬਾਰਡਰ ਤੇ, ਜਿੱਥੇ ਆਪਾਂ ਨੂੰ 13 ਫਰਵਰੀ ਨੂੰ ਇਹਨਾਂ ਨੇ ਵੱਡੀਆਂ ਕੰਧਾਂ ਕੱਢ ਕੇ, ਗੋਲੇ ਸਿੱਟ ਕੇ ਰੋਕਿਆ ਸੀਗਾ ਤੇ ਸੱਜੇ ਪਾਸੇ ਉਹੀ ਜਗ੍ਹਾ ਜਿੱਥੇ ਆਪਣਾ ਨੌਜਵਾਨ ਸ਼ੁਭਕਰਨ ਇਹਨਾਂ ਨੇ ਸ਼ਹੀਦ ਕੀਤਾ। ਪਰ ਉਹ ਜਿਹੜੀ ਕਹਾਵਤ ਹੈ, ਸੱਚਾਈ 'ਚ ਪ੍ਰਤੱਖ ਹੋ ਗਈ ਆਪਣੇ ਕੋਲੇ ਕਿ ਜਿੱਥੇ ਸ਼ਹੀਦਾਂ ਦਾ ਖੂਨ ਡੁੱਲਦਾ ਹੈ ਤੇ ਉਹ ਦੇਖ ਯਾਦ ਹੈ ਕਿ ਜਿੱਥੇ ਸਾਡੇ ਉਸ ਨੌਜਵਾਨ ਦਾ ਖੂਨ ਡੁੱਲਿਆ ਤੇ ਅੱਜ ਉੱਥੇ ਮੇਲੇ ਲੱਗਦੇ ਆ ਨਾ, ਕਹਿੰਦੇ ਵੀ ਸ਼ਹੀਦਾਂ ਦੀਆਂ ਯਾਦਾਂ 'ਚ ਮੇਲੇ ਲੱਗਦੇ ਆ। ਉਹ ਜਗ੍ਹਾ ਦੇ ਵਿੱਚ ਕਿਤੇ ਸੋਚਿਆ ਨਹੀਂ ਸੀਗਾ, ਸਾਡੇ ਪੂਰੇ ਹਰਿਆਣੇ ਚੋਂ, ਪੰਜਾਬ ਦੇ ਵਿੱਚੋਂ ਜਿਹੜੇ ਇਸ ਵਕਤ ਖਨੌਰੀ ਪਹਿਰਾ ਦੇ ਰਹੇ ਆ। ਜਿਹੜੀ ਗੱਲ ਉੱਡਦੀ ਹੈ ਬਈ ਜੀ ਹਰਿਆਣੇ 'ਚ ਫੋਰਸ ਵਧਾਤੀ, ਪੰਜਾਬ ਸਰਕਾਰ ਨੇ ਫੋਰਸ ਵਧਾਤੀ, ਆ ਕੱਚੇ ਰਸਤੇ ਰੋਕਤੇ, ਪਿੰਡਾਂ ਦੇ ਵਿੱਚ ਫੌਜ ਲਾਤੀ, ਆ ਉਹਨਾਂ ਦਾ ਆਪ ਦੀ ਸੁਰੱਖਿਆ ਵਾਸਤੇ, ਕਿਉਂਕਿ ਪਹਿਲਾਂ ਆਪ ਦੀ ਸੁਰੱਖਿਆ, ਆਪ ਦੀ ਸੁਰੱਖਿਆ ਵਾਸਤੇ ਜਿੰਨੇ ਨੌਜਵਾਨ ਪਿੰਡਾਂ 'ਚੋਂ ਆ ਰਹੇ ਨੇ, ਸਾਡੇ ਕਿਸਾਨ ਆ ਰਹੇ ਨੇ, ਉਹ ਟਰਾਲੀਆਂ ਛੱਡ ਕੇ ਉਸ ਬਾਰਡਰ ਤੇ ਖੜੇ ਨੇ ਵੀ ਜੇ ਇਧਰੋਂ ਉਹਨਾਂ ਨੇ ਕੋਸ਼ਿਸ਼ ਕੀਤੀ ਤਾਂ ਪ੍ਰਧਾਨ ਤੋਂ ਜਾਣ ਤੋਂ ਪਹਿਲਾਂ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਨੌਜਵਾਨ ਮੂਹਰੇ ਆਵਾਂਗੇ ਤੇ ਪ੍ਰਧਾਨ ਨੂੰ ਮੋਰਚੇ 'ਚੋਂ ਚੱਕਣ ਨਹੀਂ ਦੇਵਾਂਗੇ। ਲਗਭਗ ਇੱਥੋਂ ਪ੍ਰਧਾਨ ਜਿਹੜੀ ਆਪਾਂ ਸਟੇਜ ਬਣਾਈ ਹੈ, ਇੱਥੋਂ 2 ਕਿਲੋਮੀਟਰ ਪੰਜਾਬ ਕੰਨੀ ਨੂੰ ਹੈ ਪ੍ਰਧਾਨ ਵਿਚਾਲੇ, ਜਾਣੇ ਇੱਥੋਂ 2 ਕਿਲੋਮੀਟਰ ਦੇ ਵਿੱਚ ਕਿੰਨੇ ਲੋਕ ਨੇ, ਹਜ਼ਾਰਾਂ ਦੀ ਗਿਣਤੀ 'ਚ ਲੋਕ ਪਹਿਰੇ ਦੇ ਰਹੇ ਨੇ। ਤਾਂ ਇਸ ਕਰਕੇ ਜਿਹੜੀਆਂ ਸਾਡੇ ਕੋਲੇ ਜਗ੍ਹਾ ਰਹਿਣ ਨੂੰ, ਬੈਠਣ ਨੂੰ ਕਈ ਲੱਗਦਾ ਹੋਣਾ ਵੀ ਥੋੜੀਆਂ ਹੋਣੀਆਂ, ਪਰ ਸਾਡੇ ਪ੍ਰਬੰਧਕ ਹੈ ਜਿਹੜੇ ਖਾਲੀ ਜਗ੍ਹਾ ਵੇਖ ਰਹੇ ਨੇ। ਕੱਲ ਨੂੰ ਉਹ ਸਾਰੇ ਜਿਹੜੇ ਟੈਂਟ ਵੀ ਲੱਗ ਜਾਣਗੇ, ਰਜਾਈਆਂ ਵੀ ਆ ਜਾਣਗੀਆਂ, ਗਦੈਲੇ ਵੀ ਆ ਜਾਣਗੇ, ਮੈਟ ਵੀ ਆ ਜਾਣਗੇ ਤੇ ਲੰਗਰ ਵੀ ਲਗਾਤਾਰ ਅੱਜ ਤਿੰਨ ਚਾਰ ਹੋਰ ਲੱਗ ਗਏ ਨੇ। ਤੇ ਪੰਜਾਬ ਦੇ ਵਿੱਚੋਂ ਜਿਹੜੀ ਅਪੀਲ ਕੀਤੀ ਸੀ ਆਪਾਂ ਬਈ ਇੱਕ ਪਿੰਡ ਦੇ ਵਿੱਚੋਂ ਟਰਾਲੀ ਇੱਕ ਭੇਜ ਦਿਓ, 12,500 ਟਰਾਲੀ ਖਨੌਰੀ ਬਾਰਡਰ ਤੇ ਭੇਜ ਦਿਓ। ਮੋਰਚਾ ਜਿੱਤਾਂਗੇ, ਸਰਕਾਰ ਕਿੰਨੀ ਸਖਤੀ ਕਰ ਲੇ, ਕਿੰਨੀ ਫੋਰਸ ਲਾ ਲੇ, ਪਰ ਉਹ ਸਾਡੇ ਆਗੂ ਦੀ ਸਰਦਾਰ jagjit singh dalewal ਦਾ ਜਿਹੜਾ ਮਰਨ ਵਰਤ ਜਾਰੀ ਅੱਜ 26ਵੇਂ ਦਿਨ ਚ ਹੈ, ਉਹਨੇ ਆ ਸਾਰੀਆਂ ਸਥਿਤੀਆਂ ਸੋਚ ਕੇ, ਵਿਚਾਰ ਕੇ ਬਈ ਕਿਵੇਂ ਸਰਕਾਰ ਨੂੰ ਡੇਗਣਾ, ਕਿਵੇਂ ਮੰਗਾਂ ਮਨਾਉਣੀਆਂ, ਅੱਜ ਉਹ ਕੋਈ ਸਟੇਟ ਨਹੀਂ, ਜਿਹੜੀ ਪ੍ਰਧਾਨ ਜੀ ਦੇ ਹੱਕ ਦੇ ਵਿੱਚ ਭੁੱਖ ਹੜਤਾਲ ਤੇ ਨਾ ਬੈਠਦੀ ਹੋਵੇ। ਅੱਜ ਕੋਈ ਦੇਸ਼ ਨਹੀਂ ਬਾਹਰਲਾ ਜਿਹੜਾ ਪ੍ਰਧਾਨ ਦੇ ਭੁੱਖ ਹੜਤਾਲ ਦੇ ਹੱਕ 'ਚ ਬੈਠਦਾ ਹੋਵੇ, ਤਾਂ ਪਾਰਲੀਮੈਂਟ ਨਾ ਚੱਲਦਾ ਹੋਵੇ, ਰਾਜ ਸਭਾ ਨਾ ਚੱਲਦਾ ਹੋਵੇ, ਵਿਧਾਨ ਸਭਾ ਨਾ ਚੱਲਦੀ ਹੋਵੇ। ਇੱਥੋਂ ਤੱਕ ਕਿ ਜਿਹੜੀ ਆਪਣੀ ਪਾਰਲੀਮੈਂਟ ਦੀ ਜਿਹੜੀ ਕਮੇਟੀ ਬਣੀ ਹੈ, ਜਿਹਦੇ ਵਿੱਚ ਬੀਜੇਪੀ ਦੇ ਐਮਪੀ ਆ, 31 ਮੈਂਬਰੀ ਕਮੇਟੀ ਹੈ ਜਿਹੜੀ ਦੀ ਰਿਪੋਰਟ ਦਿੰਦੀ ਹੈ ਪਾਰਲੀਮੈਂਟ ਨੂੰ ਕਿ ਆਹ ਮੁੱਦਾ ਸਰਕਾਰ ਨੂੰ ਲਾਗੂ ਕਰਨਾ ਚਾਹੀਦਾ ਹੈ। ਤਾਂ ਉਹਦੇ ਚੇਅਰਮੈਨ ਜਿਹੜੇ ਚਰਨਜੀਤ ਚੰਨੀ ਨੇ, ਭਾਵੇਂ ਉਹ ਕਾਂਗਰਸ ਨਾਲ ਸੰਬੰਧਿਤ ਹੈ, ਉਹ ਵੀ ਅੱਜ ਇੱਥੇ ਆਪਣੇ ਮੋਰਚੇ ਦੇ ਵਿੱਚ ਪ੍ਰਧਾਨ ਨੂੰ ਜੋ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਸਰਕਾਰ ਨੂੰ ਰਿਪੋਰਟ ਭੇਜੀ ਹੈ, ਉਹ ਸਾਰੀ ਕਾਪੀ ਆਪਾਂ ਨੂੰ ਅੱਜ ਦੇ ਕੇ ਗਏ ਨੇ। ਤਾਂ ਕਿਸਾਨੋ, ਬਹੁਤ ਵੱਡੀ ਗੱਲ ਹੈ। ਧਰਨੇ ਮੁਜ਼ਾਹਰੇ ਲਾਉਂਦੇ ਰਹੇ ਆ, 2-2 ਘੰਟਿਆਂ ਨਾਲ ਸਰਕਾਰ ਮੰਨਣ ਵਾਲੀ ਨਹੀਂ, ਪ੍ਰੈਸ ਬਿਆਨ ਦੇ ਕੇ ਮੰਨਣ ਵਾਲੀ ਨਹੀਂ, ਮੀਟਿੰਗਾਂ ਕਰਕੇ ਸਰਕਾਰ ਮੰਨਣ ਵਾਲੀ ਨਹੀਂ। ਮੰਨੂਗੀ ਆ ਜੋਸ਼ ਦੇ ਨਾਲ, ਜਿੱਥੇ ਸਾਡਾ ਆਗੂ ਮਰਨ ਵਰਤ ਤੇ ਬੈਠਾ ਹੋਵੇ ਤੇ ਉਹਨਾਂ ਦੀ ਸੁਰੱਖਿਆ ਤੇ ਹਜ਼ਾਰਾਂ ਨੌਜਵਾਨ ਡਾਂਗਾਂ ਲਈ ਖੜਾ ਹੋਵੇ। ਆ ਜਿਹੜੀਆਂ ਰਾਤ ਦੀਆਂ ਰਿਪੋਰਟਾਂ, ਇਹ ਮੈਂ ਬਹੁਤ ਵਾਰੀ ਧਰਨਿਆਂ ਤੇ ਮੁਜ਼ਾਹਰਿਆਂ ਤੇ ਕਿਹਾ। ਕੋਈ ਕਹਿੰਦਾ ਜੀ ਸਾਡਾ 2 ਮਹੀਨੇ ਧਰਨਾ ਲੰਮਾ ਚੱਲੀ ਜਾਂਦਾ, 1.5 ਮਹੀਨਾ ਚੱਲੀ ਜਾਂਦਾ ਹੈ। ਮੈਂ ਕਿਹਾ ਸੀ ਵੀ ਜਿੱਦੇ ਤੁਸੀਂ ਰਾਤਾਂ ਕੱਟਣ ਲੱਗੇ ਸੜਕਾਂ ਤੇ, ਤੇ ਆਪਾਂ ਮਨਾ ਲਾਂਗੇ। ਤਾਂ ਅੱਜ ਪ੍ਰਧਾਨ ਵੀ ਸੜਕ ਤੇ, ਸਾਡੇ ਵਰਕਰ ਵੀ ਸੜਕ ਤੇ, ਜਾਣੇ ਜਰਨੈਲ ਵੀ ਸੜਕ ਤੇ, ਸਿਪਾਹੀ ਵੀ ਸੜਕ ਤੇ। ਤਾਂ ਇਹ ਹੈ ਨਜ਼ਾਰਾ ਲੜਨ ਦਾ ਕਿ ਸਾਥੋਂ ਪਹਿਲਾਂ ਸਾਡਾ ਜਰਨੈਲ ਮਰਨ ਲਈ ਬੈਠਾ ਹੈ ਤੇ ਉਹਦੀ ਸੁਰੱਖਿਆ ਲਈ ਪੂਰੇ ਭਾਰਤ ਦੇ ਵਿੱਚੋਂ ਜਿਹੜੇ ਕਿਸਾਨ ਹੈ ਆ ਸੜਕਾਂ ਤੇ ਬੈਠੇ ਨੇ। ਮੈਨੂੰ ਨਹੀਂ ਲੱਗਦਾ ਕਿ ਸਾਨੂੰ ਮਾਰ ਕੇ ਸਰਕਾਰ ਪ੍ਰਧਾਨ ਜੀ ਨੂੰ ਇੱਥੋਂ ਉਠਾ ਕੇ ਲੈ ਜਾਊਗੀ। ਤਾਂ ਹਜੇ ਵੀ ਜਿੰਨੇ ਆਪਾਂ ਪਿੰਡਾਂ ਦੇ ਵਿੱਚ ਬੈਠੇ ਆ, ਸੋਸ਼ਲ ਮੀਡੀਆ ਤੇ, ਅਖਬਾਰਾਂ ਰਾਹੀਂ, ਟੀਵੀ ਰਾਹੀਂ ਜਿਹੜੀਆਂ ਖਬਰਾਂ ਸੁਣ ਰਹੇ ਆ, ਹਕੀਕਤ 'ਚ ਬਦਲੋ, ਖਨੌਰੀ ਆਓ, ਇੱਕ ਪਿੰਡ ਦੇ ਵਿੱਚ ਇਕੱਠ ਕਰਕੇ ਰਾਸ਼ਨ ਦੀ ਟਰਾਲੀ ਲੈ ਕੇ ਬੰਦੇ ਤੋਰ ਕੇ ਤੋਰੋ ਨਜ਼ਾਰਾ ਇੱਥੇ ਜਿਹੜਾ ਖੜਨ ਨੂੰ ਥਾਂ ਨਾ ਹੋਵੇ, ਫਿਰ ਚਾਹੇ ਬੀਜੇਪੀ ਕਿੰਨੇ ਵੀ ਜ਼ੋਰ ਲਾ ਲੇ। ਤਾਂ ਜਿਵੇਂ ਆਪਾਂ ਸਾਰਿਆਂ ਦੇ ਮੂੰਹ ਬੰਦ ਕਰੇ ਨੇ ਸਿਆਸੀ ਲੋਕਾਂ ਦੇ ਕਿ ਮੰਗਾਂ ਮੰਨਣੀਆਂ ਚਾਹੀਦੀਆਂ ਨੇ, ਇਹ ਜਿਹੜਾ ਨਜ਼ਾਰਾ ਮੈਂ ਤੁਹਾਨੂੰ ਇਸ ਵਕਤ ਖਨੌਰੀ ਬਾਰਡਰ ਤੇ ਲਗਭਗ 10-11 ਦਾ ਟਾਈਮ ਹੋਣਾ ਹੈ, ਤਾਂ ਉਹ ਸਾਰੀ ਪੋਜੀਸ਼ਨ ਸਾਹਮਣੇ ਆ। ਆਪਾਂ ਮੋਰਚਾ ਜਿੱਤਾਂਗੇ। ਜਿਹੜੇ ਰਹਿ ਗਏ ਉਹਨਾਂ ਨੂੰ ਅਪੀਲ ਕਿ ਪ੍ਰਧਾਨ ਜੀ ਦਾ ਇੰਨਾ ਇਰਾਦਾ ਤੇ ਜਿੱਤ ਕੇ ਜਾਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।